ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ। ਸਰਦਾਰ ਲਖਵੀਰ ਸਿੰਘ ਰਾਏ ਜਿੰਦਾਬਾਦ। ਸਰਦਾਰ ਲਖਵੀਰ ਸਿੰਘ ਰਾਏ ਜਿੰਦਾਬਾਦ। ਸਰਦਾਰ ਲਖਵੀਰ ਸਿੰਘ ਰਾਏ ਜਿੰਦਾਬਾਦ।
ਸਰਦਾਰ ਲਖਵੀਰ ਸਿੰਘ ਰਾਏ ਜਿੰਦਾਬਾਦ। ਸਰਦਾਰ ਲਖਵੀਰ ਸਿੰਘ ਰਾਏ।
ਦੇ ਸਾਰੇ ਹੀ ਬਹੁਤ ਦੇਰ ਤੋਂ ਸਾਡੇ ਸ਼ਹਿਰ ਦੀ, ਇਹ ਸ਼ਹਿਰ ਦੀ ਡਿਮਾਂਡ ਸੀ। ਜਦੋਂ ਸਾਡੇ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਫਤਿਹਗੜ੍ਹ ਸਾਹਿਬ ਆਏ, ਅਸੀਂ ਸ਼ਹਿਰ ਦੇ ਨਿਵਾਸੀ ਹਲਕਾ ਵਿਧਾਇਕ ਨੂੰ ਨਾਲ ਲੈ ਕੇ ਉਹਨਾਂ ਨੂੰ ਅਸੀਂ ਬੇਨਤੀ ਕੀਤੀ ਕਿ ਸਾਡੇ ਸ਼ਹਿਰ ਦੇ ਵਿੱਚ ਇੱਕ ਬਹੁਤ ਬੜਾ ਗੰਦਗੀ ਦਾ ਢੇਰ ਹੈ, ਜਿਹੜਾ ਬਹੁਤ ਸਾਲਾਂ ਤੋਂ, ਘੱਟੋ ਘੱਟ 60-70 ਸਾਲਾਂ ਤੋਂ ਇਹ ਢੇਰ ਸੀਗਾ ਲੱਗਿਆ ਹੋਇਆ। ਤਾਂ ਸਾਨੂੰ ਸੀਐਮ ਸਾਹਿਬ ਨੇ ਆਸ਼ਵਾਸਨ ਦਵਾਇਆ ਸੀ ਕਿ ਮੈਂ ਜਲਦ ਇਹ ਜਿਹੜਾ ਗੰਦ ਹੈ ਇੱਥੋਂ ਸ਼ਿਫਟ ਕਰਾਵਾਂਗੇ। ਤਾਂ ਮੈਂ ਕਹੂੰਗਾ ਸਾਡੇ ਐਮਐਲਏ ਸਾਹਿਬ ਤੇ ਬੜੀ ਮਿਹਨਤ ਨਾਲ ਸਾਨੇ ਦੁਸ਼ਹਿਰੇ ਦੇ ਪਿਛਲੇ ਸਾਲ ਵੀ ਇਹ ਬੇਨਤੀ ਕੀਤੀ ਸੀ ਐਮਐਲਏ ਸਾਹਿਬ ਨੂੰ, ਤਾਂ ਉਹ ਕਹਿ ਕੇ ਗਏ ਸੀ ਵੀ ਅਗਲੇ ਸਾਲ ਦੁਸ਼ਹਿਰੇ ਦੇ ਉੱਤੇ ਕਬੱਡੀ ਟੂਰਨਾਮੈਂਟ ਤੋਂ ਪਹਿਲਾਂ ਵੀ ਇਸ ਕਲੰਕ ਨੂੰ ਦੂਰ ਕਰਕੇ ਮੈਂ ਇਸ ਸਟੇਜ ਤੇ ਆਉਂਗਾ, ਤੇ ਉਹਨਾਂ ਨੇ ਆਪਣਾ ਵਾਅਦਾ ਜਿਹੜਾ ਹੈ ਪੂਰਾ ਕੀਤਾ ਹੈ। ਅਸੀਂ ਸ਼ਹਿਰ ਦੇ ਸਾਰੇ ਸੱਜਣ ਇਸ ਗੱਲ ਦਾ ਉਹਨਾਂ ਦਾ ਧੰਨਵਾਦ ਕਰਦੇ ਹਾਂ ਵੀ ਐਸੇ ਵਿਧਾਇਕ ਇੱਥੇ ਪਹਿਲਾਂ ਕਈ ਵਿਧਾਇਕ ਆ ਕੇ ਚਲੇ ਗਏ, ਜਿਨ੍ਹਾਂ ਨੇ ਸਾਨੂੰ ਲੋਲੀਪੌਪ ਦੇ ਕੇ ਰੱਖਿਆ। ਉਹਨਾਂ ਨੇ ਸਾਡੀ ਕੋਈ ਸਾਰ ਨਹੀਂ ਲਿੱਤੀ। ਅਸੀਂ ਗੰਦਗੀ 'ਚ ਨਰਕ ਵਰਗਾ ਜੀਵਨ ਜੀ ਰਹੇ ਸੀ। ਇੱਥੇ ਤੱਕ ਕਿ ਵੀ ਅਸੀਂ ਆਪਣੇ ਮਕਾਨ ਵੇਚਣ ਨੂੰ ਮਜਬੂਰ ਹੋ ਗਏ ਸੀ ਵੀ ਇੱਥੋਂ ਵੇਚ ਕੇ ਅਸੀਂ ਕਿਤੇ ਹੋਰ ਚਲੇ ਜਾਈਏ। ਪਰ ਐਮਐਲਏ ਸਾਹਿਬ ਦਾ ਹੌਸਲਾ ਸੀ ਸਾਨੂੰ, ਅਸੀਂ ਉਹਨਾਂ ਦੇ ਹੌਸਲੇ ਦੇ ਕਾਰਨ ਅਸੀਂ ਆਪਣੇ ਇੱਥੇ ਬੈਠੇ ਰਹੇ। ਪਰ ਅੱਜ ਸਾਡਾ ਜਿਹੜਾ ਵਾਅਦਾ ਸੀ ਪੂਰਾ ਹੋਇਆ। ਅਸੀਂ ਧੰਨਵਾਦ ਕਰਦੇ ਹਾਂ ਐਮਐਲਏ ਸਾਹਿਬ ਦਾ ਕਿ ਇਹੋ ਜਿਹੇ ਵਿਧਾਇਕ ਪੰਜਾਬ ਦੇ ਵਿੱਚ ਹੋਣ ਤਾਂ ਮੈਨੂੰ ਨਹੀਂ ਲੱਗਦਾ ਕਿ ਪੰਜਾਬ ਦੇ ਵਿੱਚ ਕੋਈ ਇਹੋ ਜਿਹਾ ਨਰਕ ਰਹਿ ਜਾਊਗਾ। ਧੰਨਵਾਦ।
ਇਹ ਧੰਨਵਾਦੀ ਹਾਂ ਸਰਦਾਰ ਲਖਵੀਰ ਸਿੰਘ ਜੀ ਰਾਏ, ਜਿਹੜੇ ਸਾਡੇ ਐਮਐਲਏ ਸਾਹਿਬ, ਜਿਨ੍ਹਾਂ ਦੇ ਯਤਨਾਂ ਸਦਕਾ ਇਹ ਜਿਹੜਾ ਡੰਪ ਆ ਕੂੜੇ ਦਾ, ਉਹ ਚੱਕਿਆ ਗਿਆ। ਜਿਹੜੀ ਨਰਕ ਭਰੀ ਜ਼ਿੰਦਗੀ ਸਰਹਿੰਦ ਸ਼ਹਿਰ ਜੀ ਰਿਹਾ ਸੀ, ਉਹਦੇ ਵੱਲੋਂ ਉਹਨਾਂ ਨੇ ਬਹੁਤ ਹੀ ਆਪਣਾ ਸਹਿਯੋਗ ਕਰਕੇ ਇਹ ਚੁਕਾਇਆ ਤੇ ਨਾਲ ਹੀ ਉਹਨਾਂ ਨੇ ਸੀਐਮ ਸਾਹਿਬ ਦਾ ਪੂਰਾ ਸਹਿਯੋਗ ਲਿਆ, ਸਰਕਾਰ ਨੇ ਪੂਰਾ ਸਹਿਯੋਗ ਦਿੱਤਾ, ਤਾਂ ਇਹ ਚੱਕਿਆ ਗਿਆ। ਤੇ ਅਸੀਂ ਧੰਨਵਾਦੀ ਹਾਂ ਵੀ ਇਹ ਪਾਰਕ ਬਣਾਉਣ ਲਈ ਵੀ ਇੱਥੇ ਜੇ ਛੇਤੀ ਜਿਹੜਾ ਟੈਂਡਰ ਪਾਉਣ ਜਾ ਰਹੇ ਨੇ, ਤੇ ਇਹ ਸਾਰਿਆਂ ਲਈ ਬਹੁਤ ਹੀ ਖੁਸ਼ੀ ਦੀ ਗੱਲ ਹੈ ਤੇ ਅਸੀਂ ਧੰਨਵਾਦ ਕਰਦੇ ਹਾਂ ਸਰਦਾਰ ਲਖਵੀਰ ਸਿੰਘ ਜੀ ਰਾਏ ਐਮਐਲਏ ਸਾਹਿਬ ਦਾ। ਧੰਨਵਾਦ।